ਗੜਸ਼ੰਕਰ ਸ਼ਹਿਰ ਅੰਦਰ ਹਰ ਸਮੇਂ ਰਹਿਣ ਵਾਲੇ ਟ੍ਰੈਫਿਕ ਜਾਮ ਕਾਰਨ ਆਮ ਲੋਕਾਂ ਨੂੰ ਹਰ ਰੋਜ਼ ਖੱਜਲ ਹੋਣਾ ਪੈ ਰਿਹਾ ਹੈ। ਲੋਕਾਂ ਦੀ ਇੱਕੋ ਇੱਕ ਮੰਗ ਹੈ ਕਿ ਗੜਸ਼ੰਕਰ ਦੇ ਬਾਈਪਾਸ ਦਾ ਨਿਰਮਾਣ ਕੀਤਾ ਜਾਵੇ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇਸ ਦਾ ਐਲਾਨ ਕਰਕੇ ਜਾ ਚੁੱਕੇ ਹਨ, ਪਰ ਡੇਢ ਸਾਲ ਹੋਣ ਦੇ ਬਾਵਜੂਦ ਇਸ ਪਾਸੇ ਕੋਈ ਕੰਮ ਨਹੀਂ ਹੋ ਰਿਹਾ। ਆਮ ਲੋਕਾਂ ਦੀ ਮੰਗ ਹੈ ਕਿ ਜਦ ਤੱਕ ਗੜਸ਼ੰਕਰ ਦੇ ਬਾਈਪਾਸ ਦਾ ਕੰਮ ਸ਼ੁਰੂ ਨਹੀਂ ਹੋ ਜਾਂਦਾ, ਤਦ ਤੱਕ ਆਮ ਲੋਕਾਂ ਨੂੰ ਇਸ ਟ੍ਰੈਫਿਕ ਸਮੱਸਿਆ ਤੋਂ ਨਿਜਾਤ ਦਿਵਾਉਣ ਲਈ ਗੜਸ਼ੰਕਰ ਨੂੰ ਨੋ ਐਂਟਰੀ ਜੋਨ ਬਣਾਇਆ ਜਾਵੇ, ਜਿਸ ਤਰ੍ਹਾਂ ਕਿ ਹੁਸ਼ਿਆਰਪੁਰ, ਨਵਾਂ ਸ਼ਹਿਰ ਜਾਂ ਹੋਰ ਵੱਡੇ ਸ਼ਹਿਰਾਂ ਵਿੱਚ ਬਣਾਇਆ ਹੁੰਦਾ ਹੈ। ਲੋਕਾਂ ਦੀ ਮੰਗ ਹੈ ਕਿ ਸਵੇਰੇ ਅੱਠ ਵਜੇ ਤੋਂ ਦਸ ਵਜੇ ਤੱਕ ਔਰ ਦੁਪਹਿਰ ਦੋ ਵਜੇ ਤੋਂ ਚਾਰ ਵਜੇ ਤੱਕ ਚਾਰ ਘੰਟੇ ਦਿਨ ਵਿੱਚ ਵੱਡੇ ਵਹੀਕਲਾਂ ਦਾ ਸ਼ਹਿਰ ਦੇ ਕਿਸੇ ਵੀ ਸਾਈਡ ਤੋਂ ਆਉਣਾ ਪੂਰੀ ਤਰ੍ਹਾਂ ਮਨਾਹੀ ਹੋਵੇ, ਤਾਂ ਕਿ ਲੋਕਲ ਟ੍ਰੈਫਿਕ ਆਸਾਨੀ ਨਾਲ ਲੰਘ ਸਕੇ।
ਗੜਸ਼ੰਕਰ ਸ਼ਹਿਰ ਵਿੱਚ ਸਾਡੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਹੋਈ ਪਈ ਆ ਔਰ ਇਹ ਅ, ਇੰਨੀ ਜ਼ਿਆਦਾ ਸਮੱਸਿਆ ਆ ਕਿ ਇੱਥੇ ਅੱਧਾ ਅੱਧਾ ਘੰਟਾ ਸਾਡੇ ਗੜਸ਼ੰਕਰ ਪਾਸ ਹੋਣ ਨੂੰ ਲੱਗ ਜਾਂਦਾ ਆ। ਔਰ ਸਭ ਤੋਂ ਵੱਡੀ ਪ੍ਰੋਬਲਮ ਉਦੋਂ ਹੁੰਦੀ ਆ ਜਦੋਂ ਸਟੂਡੈਂਟ ਦੀਆਂ ਬੱਸਾਂ, ਸਕੂਲਾਂ ਦੀਆਂ ਬੱਸਾਂ ਵਗੈਰਾ ਜਾਂਦੀਆਂ ਹੈਗੀਆਂ, ਉਸ ਵੇਲੇ ਸਭ ਤੋਂ ਵੱਡੀ ਸਮੱਸਿਆ ਹੋ ਜਾਂਦੀ ਆ। ਔਰ ਮੇਰੇ ਹਿਸਾਬ ਨਾਲ ਇਹ ਅ, ਜਿੱਦਾਂ ਨੋ ਟ੍ਰੈਫਿਕ ਜ਼ੋਨ ਬਣਨਾ ਚਾਹੀਦਾ ਆ ਦੋ ਟਾਈਮ ਵਾਸਤੇ। ਔਰ ਇਸ ਟ੍ਰੈਫਿਕ ਦੀ ਸਮੱਸਿਆ ਦਾ ਇੱਕੋ ਇੱਕ ਹੱਲ ਆ ਵੀ ਅ, ਜਿਹੜਾ ਬਾਈਪਾਸ ਬਹੁਤ ਜ਼ਰੂਰੀ ਆ। ਬਾਈਪਾਸ ਹੀ ਇਹਦਾ ਹੱਲ ਹੈਗਾ ਆ, ਹੋਰ ਇਹਦਾ ਕੋਈ ਹੱਲ ਹੈ ਹੀ ਨਹੀਂਗਾ। ਔਰ ਇਹ ਫਿਰ ਜਿਸ ਵੇਲੇ ਸਕੂਲਾਂ ਵਿੱਚ ਜਦੋਂ ਅ, ਸਕੂਲ ਦਾ ਜਦੋਂ ਟਾਈਮ ਹੁੰਦਾ ਆ, ਸਵੇਰ ਦਾ ਟਾਈਮ ਹੁੰਦਾ ਆ, ਸ਼ਾਮ ਦਾ ਟਾਈਮ ਹੁੰਦਾ ਆ, ਉਸ ਵੇਲੇ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਹੋ ਜਾਂਦੀ ਆ। ਔਰ ਇਹਦੇ ਵਿੱਚ ਕੁਝ ਐਂਬੂਲੈਂਸ ਵੀ ਫਸ ਜਾਂਦੀਆਂ ਕਈ ਵਾਰ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ ਆ। ਤੇ ਹੋਰ ਵੀ ਜਿਹੜੇ ਕੋਈ ਬਹੁਤ ਜ਼ਰੂਰੀ ਕੋਈ ਪੇਸ਼ੈਂਟ ਕੋਈ ਹਸਪੀਟਲ ਨੂੰ ਜਾਂਦਾ ਜਾਂ ਕਿੱਦਾਂ ਵੀ ਆ, ਤਾਂ ਬਹੁਤ ਵੱਡੀ ਸਮੱਸਿਆ ਆਉਂਦੀ ਹੈਗੀ ਆ। ਔਰ ਇਸ ਤੋਂ ਸਭ ਤੋਂ ਵੱਡੀ ਅ, ਗੱਲ ਇਹ ਵੀ ਹੈਗੀ ਆ ਤਾਂ ਸਭ ਦੁਕਾਨਾਂ ਵਾਲਿਆਂ ਨੂੰ ਬੜੀ ਪ੍ਰੋਬਲਮ ਆਉਂਦੀ ਆ, ਕਿਉਂਕਿ ਬਾਜ਼ਾਰ ਜਦੋਂ ਭਰ ਜਾਂਦਾ ਸਾਰਾ ਤਾਂ ਉਸ ਵੇਲੇ ਸਾਰਾ ਕਸਟਮਰ ਵੀ ਨਹੀਂ ਖੜ੍ਹ ਸਕਦਾ ਤੇ ਉਹਨਾਂ ਨੂੰ ਉਹਨਾਂ ਦੀ ਦੁਕਾਨਾਂ ਵਾਲਿਆਂ ਨੂੰ ਬੜੀ ਸਮੱਸਿਆ ਆਉਂਦੀ ਆ। ਲੋਕ ਜਿਹੜੇ ਪੈਦਲ ਜਾਂਦੇ ਆ, ਉਹਨਾਂ ਨੂੰ ਸਭ ਤੋਂ ਵੱਡੀ ਸਮੱਸਿਆ ਆਉਂਦੀ ਆ। ਔਰ ਇਸੇ ਟ੍ਰੈਫਿਕ ਦੀ ਵਜ੍ਹਾ ਨਾਲ ਕਿੰਨੇ ਹਾਦਸੇ ਹੋ ਚੁੱਕੇ ਆ, ਕਿੰਨੀਆਂ ਅ, ਇੱਥੇ ਮੌਤਾਂ ਹੋ ਚੁੱਕੀਆਂ ਆ। ਔਰ ਇਹ ਇਹਦਾ ਇੱਕੋ ਇੱਕ ਹੱਲ ਬਾਈਪਾਸ ਵਾ। ਬਾਈਸ ਬਾਈਪਾਸ ਬਣਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਹੁਣ ਅਗਲੀ ਗੱਲ ਇਹ ਆ ਵੀ ਕਰੋਨਾ ਕਾਲ ਦਾ ਜਦੋਂ ਅ, ਚ- ਚੱਲਦਾ ਸੀਗਾ, ਉਦੋਂ ਤੋਂ ਜੋ ਰੇਲਵੇ ਫਾਟਕ ਆ ਉਦੋਂ ਦਾ ਹਜੇ ਤੱਕ ਖੁੱਲ੍ਹਾ ਪਿਆ ਆ, ਟ੍ਰੇਨ ਬੰਦ ਪਈ ਆ। ਜਿਸ ਵੇਲੇ ਹੁਣ ਟ੍ਰੇਨ ਚੱਲ ਪੈਣੀ ਆ ਔਰ ਫਿਰ ਤੁਸੀਂ ਇਹ ਸਮਝੋ ਵੀ ਫਿਰ ਇੱਥੇ ਹਾਲਾਤ ਕੀ ਹੋਊਗਾ। ਔਰ ਸਾਰਾ ਦਿਨ ਇੱਥੇ ਤਾਂ ਸਾਰੇ ਇਹ ਸਾਰੇ ਟ੍ਰੈਫਿਕ ਬੰਦ ਹੀ ਰਹਿਣਾ, ਜਾਮ ਹੀ ਰਹਿਣਾ ਸਾਰਾ ਦਿਨ ਟ੍ਰੈਫਿਕ। ਇਹ ਸਭ ਤੋਂ ਵੱਡੀ ਹੋਰ ਜ਼ਿਆਦਾ ਸਮੱਸਿਆ ਖੜ੍ਹਿਆ ਹੋ ਜਾਣੀ ਆ। ਤੇ ਇਹਦਾ ਦਾ ਮੈਂ ਤਾਂ ਇੱਕੋ ਹੀ ਗੱਲ ਹੈਗੀ ਆ ਤੇ ਸਾਡੇ ਸ਼ਹਿਰ ਵਾਸੀਆਂ ਦੀ ਆ, ਸਾਡੇ ਮੁਹੱਲਾ ਵਾਸੀਆਂ ਦੀ ਆ, ਸਾਰੇ ਅ, ਤੇ ਮਤਲਬ ਇਹ ਬਹੁਤ ਜ਼ਰੂਰੀ ਆ ਵੀ ਜਿਹੜਾ ਬੇ- ਆਪਣੇ ਬਾਈਪਾਸ ਬਣਨਾ ਬਹੁਤ ਜ਼ਿਆਦਾ ਜ਼ਰੂਰੀ ਆ।